ਕਾਮੇਡੀਅਨ ਰਜਿੰਦਰ ਨਾਥ ਨੂੰ ਕੌਣ ਨਹੀਂ ਜਾਣਦਾ? ਇਹਨਾਂ ਦੀ ਕੀਤੀ ਕਾਮੇਡੀ ਨੂੰ ਅੱਜ ਤੱਕ ਯਾਦ ਕੀਤਾ ਜਾਂਦਾ ਹੈ। ਇਹਨਾਂ ਨੇ ਜਿੰਨੀਆਂ ਵੀ ਫਿਲਮਾਂ ਕੀਤੀਆਂ ਹਨ, ਬਹੁਤ ਵਧੀਆ ਕੀਤੀਆਂ ਹਨ। ਮਹਿਮੂਦ, ਜੌਨੀ ਵਾਕਰ ਵਰਗੇ ਕਮੇਡੀਅਨ ਫਿਲਮ ਇੰਡਸਟਰੀ ਵਿੱਚ ਆਪਣੀ ਜਗ੍ਹਾ ਬਣਾ ਚੁੱਕੇ ਸਨ, ਲੇਕਿਨ ਇਸ ਦੇ ਬਾਵਜੂਦ ਰਜਿੰਦਰ ਨਾਥ ਪਾਪੂਲਰ ਹੋ ਗਏ। ਰਜਿੰਦਰ ਨਾਥ ਨੇ ਜਿੰਨੀਆਂ ਵੀ ਫਿਲਮਾਂ ਕੀਤੀਆਂ ਹਨ, ਬਹੁਤ ਵਧੀਆ ਕੀਤੀਆਂ ਹਨ। ਉਹਨਾਂ ਨੇ ਇੱਕ ਸੌ ਸਤਾਸੀ ਫਿਲਮਾਂ ਵਿੱਚ ਕੰਮ ਕੀਤਾ। ਇਹ ਸਫਲਤਾ ਇੰਨੀ ਆਸਾਨੀ ਨਾਲ ਨਹੀਂ ਮਿਲੀ, ਕਿਉਂਕਿ ਜਦੋਂ ਸਫਲਤਾ ਮਿਲਦੀ ਹੈ ਤਾਂ ਉਸ ਲਈ ਬਹੁਤ ਮਿਹਨਤ ਕਰਨੀ ਪੈਂਦੀ ਹੈ। ਅਜਿਹਾ ਹੀ ਰਜਿੰਦਰ ਨਾਥ ਨੇ ਕੀਤਾ ਹੈ। ਰਜਿੰਦਰ ਨਾਥ ਨੇ ਫਿਲਮਾਂ ਪ੍ਰਾਪਤ ਕਰਨ ਦੇ ਲਈ ਦਿਨ ਰਾਤ ਮਿਹਨਤ ਕੀਤੀ ਹੈ, ਜਿਸ ਦੀ ਵਜ੍ਹਾ ਕਰਕੇ ਉਹ ਹਿੱਟ ਕਮੇਡੀਅਨ ਬਣੇ ਹਨ। ਸ਼ੁਰੂ ਸ਼ੁਰੂ ਵਿੱਚ ਉਹਨਾਂ ਨੇ ਛੋਟੇ-ਛੋਟੇ ਰੋਲ ਕੀਤੇ, ਲੇਕਿਨ ਕਿਸੇ ਨੇ ਵੀ ਉਸ ਨੂੰ ਨੋਟਿਸ ਨਹੀਂ ਕੀਤਾ। ਦਿਲ ਦੇ ਕੇ ਦੇਖੋ ਫਿਲਮ 'ਚ ਉਹਨਾਂ ਨੂੰ ਸਫਲਤਾ ਮਿਲੀ, ਜਿਸ ਕਰਕੇ ਉਹ ਵਧੀਆ ਕਮੇਡੀਅਨ ਬਣ ਗਏ ਅਤੇ ਹਰੇਕ ਫਿਲਮ ਦਾ ਹਿੱਸਾ ਬਣਨ ਲੱਗੇ।
ਲੇਕਿਨ ਇਸ ਦੇ ਬਾਵਜੂਦ ਉਹਨਾਂ ਨੂੰ ਦਸ ਸਾਲ ਤੱਕ ਇੰਤਜ਼ਾਰ ਕਰਨਾ ਪਿਆ ਹੈ। ਰਜਿੰਦਰ ਨਾਥ ਦੀ ਪਰਸਨਲ ਲਾਈਫ ਵਿੱਚ ਵੀ ਕਾਫੀ ਉਤਰਾਅ ਚੜ੍ਹਾਅ ਰਹੇ ਹਨ, ਕਿਉਂਕਿ ਉਹਨਾਂ ਦੇ ਭਰਾ ਨੇ ਉਹਨਾਂ ਨੂੰ ਬਾਹਰ ਕੱਢ ਦਿੱਤਾ ਸੀ, ਜਿਸ ਕਰਕੇ ਉਹ ਦਸ ਸਾਲ ਸੰਘਰਸ਼ ਕਰਦੇ ਰਹੇ। ਜਦੋਂ ਸਟਾਰ ਬਣੇ ਤਾਂ ਐਕਸੀਡੈਂਟ ਦੇ ਕਾਰਨ ਕੰਮ ਮਿਲਣਾ ਬੰਦ ਹੋ ਗਿਆ। ਉਹਨਾਂ ਦੇ ਵੱਡੇ ਭਰਾ ਪ੍ਰੇਮਨਾਥ ਨੇ ਰਜਿੰਦਰ ਨਾਥ ਨੂੰ ਘਰੋਂ ਬਾਹਰ ਕੱਢ ਦਿੱਤਾ, ਕਿਉਂਕਿ ਉਸ ਸਮੇਂ ਰਜਿੰਦਰ ਨਾਥ ਕੋਈ ਵੀ ਕੰਮ ਕਾਰ ਨਹੀਂ ਕਰਦੇ ਸਨ। ਦਰਅਸਲ ਕੁਝ ਗਲਤ ਫੈਸਲਿਆਂ ਕਰਕੇ ਉਹਨਾਂ ਨੂੰ ਘਰੋਂ ਬਾਹਰ ਕੱਢਣਾ ਪਿਆ ਹੈ। ਰਜਿੰਦਰ ਨਾਥ ਦਾ ਜਨਮ ਅੱਠ ਜੂਨ ਉੱਨੀ ਸੌ ਇਕੱਤੀ ਨੂੰ ਟੀਕਮਗੜ੍ਹ, ਮੱਧ ਪ੍ਰਦੇਸ਼ ਵਿੱਚ ਹੋਇਆ। ਉਹ ਪਿੱਛੋਂ ਪਿਸ਼ਾਵਰ, ਪਾਕਿਸਤਾਨ ਤੋਂ ਸਨ, ਲੇਕਿਨ ਭਾਰਤ ਪਾਕਿਸਤਾਨ ਵੰਡ ਦੇ ਬਾਅਦ ਜਬਲਪੁਰ ਆ ਕੇ ਵਸ ਗਏ। ਪਿਤਾ ਰਜਿੰਦਰ ਨਾਥ ਨੂੰ ਡਾਕਟਰ ਬਣਾਉਣਾ ਚਾਹੁੰਦੇ ਸੀ, ਲੇਕਿਨ ਉਹਨਾਂ ਦਾ ਪੜ੍ਹਾਈ ਦੇ ਵਿੱਚ ਮਨ ਨਹੀਂ ਲੱਗਦਾ ਸੀ। ਉਹ ਆਪਣੇ ਵੱਡੇ ਭਰਾ ਪ੍ਰੇਮਨਾਥ ਦੀ ਤਰ੍ਹਾਂ ਫਿਲਮ ਇੰਡਸਟਰੀ ਦੇ ਵਿੱਚ ਕਿਸਮਤ ਅਜਮਾਉਣਾ ਚਾਹੁੰਦੇ ਸਨ। ਪ੍ਰੇਮਨਾਥ ਬੰਬੇ ਆ ਚੁੱਕੇ ਸਨ ਅਤੇ ਉਹਨਾਂ ਦੀ ਦੇਖਾ ਦੇਖੀ ਭਰਾ ਨਰਿੰਦਰ, ਫਿਰ ਰਜਿੰਦਰ ਨਾਥ ਨੇ ਵੀ ਉੱਨੀ ਸੌ ਉਣੰਜਾ ਵਿੱਚ ਬੰਬੇ ਦਾ ਰੁਖ ਕੀਤਾ, ਲੇਕਿਨ ਇੱਥੇ ਆ ਕੇ ਉਹਨਾਂ ਨੇ ਕਾਲਜ ਵਿੱਚ ਆਪਣੀ ਪੜ੍ਹਾਈ ਜਾਰੀ ਰੱਖੀ। ਇਸ ਦੇ ਨਾਲ ਹੀ ਪ੍ਰਿਥਵੀ ਥੀਏਟਰ ਨਾਲ ਜੁੜ ਗਏ, ਜਿੱਥੇ ਛੋਟੇ-ਮੋਟੇ ਰੋਲ ਕਰਿਆ ਕਰਦੇ ਸਨ। ਉਹ ਮੁੰਬਈ ਵਿੱਚ ਆਪਣੇ ਵੱਡੇ ਭਰਾ ਪ੍ਰੇਮਨਾਥ ਦੇ ਨਾਲ ਘਰ ਵਿੱਚ ਰਹਿੰਦੇ ਸਨ। ਪ੍ਰੇਮਨਾਥ ਭੈਣ ਭਰਾਵਾਂ ਚੋਂ ਸਭ ਤੋਂ ਵੱਡੇ ਸਨ। ਉਹਨਾਂ ਦੀ ਭੈਣ ਕ੍ਰਿਸ਼ਨਾ ਨੇ ਰਾਜ ਕਪੂਰ ਨਾਲ ਵਿਆਹ ਕੀਤਾ। ਪ੍ਰੇਮਨਾਥ ਨੂੰ ਫਿਲਮ ਇੰਡਸਟਰੀ ਵਿੱਚ ਕੰਮ ਕਰਨ ਦੇ ਲਈ ਰਾਜ ਕਪੂਰ ਨੇ ਬੁਲਾਇਆ ਸੀ। ਉਹਨਾਂ ਦੇ ਕਹਿਣ ਤੇ ਪ੍ਰੇਮਨਾਥ ਨੇ ਫਿਲਮਾਂ ਵਿੱਚ ਕਿਸਮਤ ਅਜਮਾਈ ਅਤੇ ਉਹਨਾਂ ਦਾ ਕੈਰੀਅਰ ਚੱਲ ਨਿਕਲਿਆ। ਇਸ ਦੌਰਾਨ ਉਹਨਾਂ ਨੇ ਐਕਟਰਸ ਵੀਨਾ ਰਾਏ ਨਾਲ ਵਿਆਹ ਕਰਕੇ ਆਪਣਾ ਘਰ ਵਸਾ ਲਿਆ। ਰਜਿੰਦਰ ਨਾਥ ਪ੍ਰਿਥਵੀ ਥੀਏਟਰ ਵਿੱਚ ਕੰਮ ਕਰਦੇ ਕਰਦੇ ਲਾਪਰਵਾਹ ਹੋ ਗਏ ਸਨ, ਜਿਸ ਕਰਕੇ ਉਹਨਾਂ ਦੇ ਵੱਡੇ ਭਰਾ ਨੇ ਉਹਨਾਂ ਨੂੰ ਘਰ ਤੋਂ ਬਾਹਰ ਕੱਢ ਦਿੱਤਾ, ਕਿਉਂਕਿ ਉਹਨਾਂ ਨੂੰ ਲਾਪਰਵਾਹੀ ਬਿਲਕੁਲ ਵੀ ਪਸੰਦ ਨਹੀਂ ਸੀ। ਘਰ ਤੋਂ ਬਾਹਰ ਕੱਢਣ ਦੇ ਬਾਅਦ ਪ੍ਰੇਮਨਾਥ ਨੇ ਦੂਜੇ ਘਰ ਵਿੱਚ ਰਜਿੰਦਰ ਨਾਥ ਦੇ ਰਹਿਣ ਦਾ ਇੰਤਜ਼ਾਮ ਕਰ ਦਿੱਤਾ, ਲੇਕਿਨ ਖਰਚਾ ਚਲਾਉਣ ਦੇ ਲਈ ਕਾਫੀ ਮੁਸ਼ਕਲ ਹੋ ਗਈ ਸੀ। ਤਦ ਕਰਨ ਜੌਹਰ ਦੇ ਪਿਤਾ ਜਸ ਜੌਹਰ ਉਹਨਾਂ ਦੇ ਰੂਮਮੇਟ ਹੋਇਆ ਕਰਦੇ ਸਨ। ਰਜਿੰਦਰ ਨਾਥ ਦਾ ਕਹਿਣਾ ਹੈ ਕਿ ਹਾਲਾਤ ਅਜਿਹੇ ਹੋ ਗਏ ਸਨ ਕਿ ਮੇਰੇ ਕੋਲ ਪੁਰਾਣਾ ਸਕੂਟਰ ਸੀ, ਲੇਕਿਨ ਉਸ ਦੇ ਵਿੱਚ ਪੈਟਰੋਲ ਪਵਾਉਣ ਦੇ ਲਈ ਪੈਸੇ ਨਹੀਂ ਸਨ ਅਤੇ ਖਾਣੇ ਦੇ ਲਈ ਵੀ ਅਸੀਂ ਦੋਸਤਾਂ 'ਤੇ ਨਿਰਭਰ ਕਰਦੇ ਸੀ, ਪਰ ਇਹ ਕਦ ਤੱਕ ਚੱਲਦਾ। ਮੇਰੇ ਵੱਡੇ ਭਰਾ ਨੇ ਜੋ ਇਹ ਕੀਤਾ ਹੈ, ਮੇਰੇ ਭਲੇ ਲਈ ਕੀਤਾ ਸੀ। ਫਿਰ ਰਜਿੰਦਰ ਨਾਥ ਆਪਣੇ ਕੈਰੀਅਰ ਨੂੰ ਲੈ ਕੇ ਕਾਫੀ ਸੀਰੀਅਸ ਹੋ ਗਏ। ਫਿਲਮ ਦਿਲ ਦੇ ਕੇ ਦੇਖੋ, ਜਿਸ ਨਾਲ ਰਜਿੰਦਰ ਨਾਥ ਦੀ ਕਿਸਮਤ ਚਮਕ ਗਈ। ਸ਼ਗੁਫਾ, ਗੋਲਕੁੰਡਾ ਕਾ ਕੈਦੀ ਆਦਿ ਫਿਲਮਾਂ ਵਿੱਚ ਕੰਮ ਕੀਤਾ, ਪਰ ਹਮ ਸਭ ਚੋਰ ਹੈਂ ਵਿੱਚ ਪਹਿਲੀ ਵਾਰ ਉਸ ਦੀ ਕਮੇਡੀ ਨੂੰ ਨੋਟਿਸ ਕੀਤਾ ਗਿਆ।
ਰਜਿੰਦਰ ਨਾਥ ਦੀ ਉੱਨੀ ਸੌ ਉਣਾਹਠ ਵਿੱਚ ਆਈ ਫਿਲਮ ਦਿਲ ਦੇ ਕੇ ਦੇਖੋ ਬਹੁਤ ਵਧੀਆ ਰਹੀ, ਜਿਸ ਨਾਲ ਰਜਿੰਦਰ ਨਾਥ ਨੂੰ ਲੋਕ ਪਸੰਦ ਕਰਨ ਲੱਗੇ। ਇਹ ਫਿਲਮ ਉਹਨਾਂ ਦੀ ਜ਼ਿੰਦਗੀ ਵਿੱਚ ਮੀਲ ਪੱਥਰ ਸਿੱਧ ਹੋਈ ਹੈ। ਇਸ ਫਿਲਮ ਦੇ ਡਾਇਰੈਕਟਰ ਨਾਸਿਰ ਹੁਸੈਨ ਸਨ। ਰਜਿੰਦਰ ਨਾਥ ਨੂੰ ਸ਼ਸ਼ਧਰ ਮੁਖਰਜੀ ਦੇ ਕਹਿਣ ਤੇ ਇਸ ਫਿਲਮ ਵਿੱਚ ਲਿਆ ਗਿਆ ਸੀ। ਇਸ ਫਿਲਮ ਦੇ ਵਿੱਚ ਸ਼ੰਮੀ ਕਪੂਰ ਅਤੇ ਆਸ਼ਾ ਪਾਰਖ ਮੁੱਖ ਰੋਲ ਵਿੱਚ ਸਨ। ਉੱਨੀ ਸੌ ਇਕਾਹਠ ਵਿੱਚ ਆਈ ਫਿਲਮ ਜਬ ਪਿਆਰ ਕਿਸੀ ਸੇ ਹੋਤਾ ਹੈ ਵਿੱਚ ਪੋਪਟ ਲਾਲ ਦਾ ਰੋਲ ਨਿਭਾ ਕੇ ਰਜਿੰਦਰ ਨਾਥ ਉੱਨੀ ਸੌ ਸੱਠ ਤੋਂ ਲੈ ਕੇ ਉੱਨੀ ਸੌ ਸੱਤਰ ਦੇ ਦਹਾਕੇ ਤੱਕ ਵਧੀਆ ਕਮੇਡੀਅਨ ਦੀ ਲਿਸਟ ਵਿੱਚ ਸ਼ਾਮਲ ਹੋ ਗਏ। ਉੱਨੀ ਸੌ ਬਹੱਤਰ ਤੱਕ ਉਹ ਆਪਣੇ ਕੈਰੀਅਰ ਵਿੱਚ ਪੀਕ ਤੇ ਰਹੇ ਹਨ। ਉਹਨਾਂ ਨੇ ਉਸ ਸਮੇਂ ਦੇ ਹਰ ਵੱਡੇ ਛੋਟੇ ਡਾਇਰੈਕਟਰ, ਪ੍ਰੋਡਿਊਸਰ ਦੇ ਨਾਲ ਕੰਮ ਕੀਤਾ। ਦਿਲ ਦੇ ਕੇ ਦੇਖੋ, ਜਬ ਪਿਆਰ ਕਿਸੀ ਸੇ ਹੋਤਾ ਹੈ ਦੇ ਬਾਅਦ ਰਜਿੰਦਰ ਨਾਥ ਨੂੰ ਨਾਸਿਰ ਹੁਸੈਨ ਨੇ ਫਿਰ ਵਹੀ ਦਿਲ ਲਾਇਆ ਹੂੰ, ਬਹਾਰੋਂ ਕੇ ਸੁਪਨੇ, ਪਿਆਰ ਕਾ ਮੌਸਮ ਵਰਗੀਆਂ ਕਈ ਫਿਲਮਾਂ ਵਿੱਚ ਕਾਸਟ ਕੀਤਾ ਹੈ। ਇਹਨਾਂ ਫਿਲਮਾਂ ਦੇ ਵਿੱਚ ਰਜਿੰਦਰ ਨਾਥ ਦੀ ਕਮੇਡੀ ਨੂੰ ਕਾਫੀ ਪਸੰਦ ਕੀਤਾ ਗਿਆ। ਇਸ ਦੌਰ ਵਿੱਚ ਜੌਨੀ ਵਾਕਰ ਦੇ ਇਲਾਵਾ ਮਹਿਮੂਦ ਦੀ ਕਮੇਡੀ ਨੂੰ ਕਾਫੀ ਪਸੰਦ ਕੀਤਾ ਗਿਆ, ਲੇਕਿਨ ਕਮੇਡੀ ਦੇ ਇਹਨਾਂ ਦਿੱਗਜ ਦੇ ਵਿਚਕਾਰ ਰਜਿੰਦਰ ਨਾਥ ਨੂੰ ਸਫਲਤਾ ਮਿਲੀ ਹੈ। ਇੱਕ ਫਿਲਮ ਦੇ ਵਿੱਚ ਉਹ ਵਿਲਨ ਬਣੇ। ਫਿਲਮ ਹਮਰਾਹੀ ਵਿੱਚ ਉਹਨਾਂ ਦੇ ਆਪੋਜ਼ਿਟ ਸ਼ਸ਼ੀ ਕਲਾ ਸੀ। ਇਸ ਦੇ ਇਲਾਵਾ ਉਹਨਾਂ ਨੇ ਵਚਨ, ਤੀਨ ਬਹੂ ਰਾਨੀਆਂ, ਧੜਕਨ, ਜੀਵਨ ਮ੍ਰਿਤਿੂ ਆਦਿ ਫਿਲਮਾਂ ਵਿੱਚ ਵੀ ਕੰਮ ਕੀਤਾ। ਮਨੋਜ ਕੁਮਾਰ ਦੀ ਚਰਚਿਤ ਫਿਲਮ ਪੂਰਬ ਔਰ ਪੱਛਮ ਵਿੱਚ ਰਜਿੰਦਰ ਨਾਥ ਦਾ ਭਲੇ ਹੀ ਬਹੁਤ ਛੋਟਾ ਰੋਲ ਸੀ, ਲੇਕਿਨ ਇਸ ਰੋਲ ਨੂੰ ਕਾਫੀ ਪਸੰਦ ਕੀਤਾ ਗਿਆ। ਉਹਨਾਂ ਨੇ ਇੱਕ ਨੇਪਾਲੀ ਫਿਲਮ ਦੇ ਵਿੱਚ ਵੀ ਕੰਮ ਕੀਤਾ ਹੈ। ਰਜਿੰਦਰ ਨਾਥ ਨੇ ਤਕਰੀਬਨ ਇੱਕ ਸੌ ਸਤਾਸੀ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ। ਜਬ ਪਿਆਰ ਕਿਸੀ ਸੇ ਹੋਤਾ ਹੈ ਫਿਲਮ ਦੇ ਵਿੱਚ ਪੋਪਟ ਲਾਲ ਦੇ ਰੋਲ ਵਿੱਚ ਰਜਿੰਦਰ ਨਾਥ ਨੂੰ ਨਾ ਕੇਵਲ ਭਾਰਤ ਵਿੱਚ ਬਲਕਿ ਵਿਦੇਸ਼ਾਂ ਵਿੱਚ ਵੀ ਖੂਬ ਪਪੂਲੈਰਿਟੀ ਮਿਲੀ ਹੈ ਅਤੇ ਸਟੇਜ ਸ਼ੋਅ ਵੀ ਬਹੁਤ ਕੀਤੇ ਹਨ। ਉਹ ਆਪਣੀ ਯੂਨੀਕ ਕਾਮਿਕ ਸਟਾਈਲ ਵਿੱਚ ਲੋਕਾਂ ਨੂੰ ਚੁਟਕਲੇ ਸੁਣਾ ਕੇ ਮਨੋਰੰਜਨ ਕਰਦੇ ਸਨ। ਵਿਦੇਸ਼ਾਂ ਵਿੱਚ ਸ਼ੋਅ ਦੌਰਾਨ ਵੀ ਉਹਨਾਂ ਨੇ ਕਮਾਲ ਕੀਤੀ ਹੈ। ਉੱਨੀ ਸੌ ਪਚਾਨਵੇਂ ਤੋਂ ਲੈ ਕੇ ਦੋ ਹਜ਼ਾਰ ਛੇ ਤੱਕ ਉਹਨਾਂ ਨੇ ਟੀਵੀ ਸ਼ੋਅ ਹਮ ਪਾਂਚ ਵਿੱਚ ਵੀ ਕੰਮ ਕੀਤਾ। ਇਸ ਸ਼ੋਅ ਵਿੱਚ ਵੀ ਉਹਨਾਂ ਦੇ ਕਰੈਕਟਰ ਦਾ ਨਾਂ ਪੋਪਟ ਲਾਲ ਹੀ ਸੀ, ਜਿਸ ਨੂੰ ਕਾਫੀ ਪਸੰਦ ਕੀਤਾ ਗਿਆ। ਰਜਿੰਦਰ ਨਾਥ ਦਾ ਕੈਰੀਅਰ ਬਹੁਤ ਵਧੀਆ ਚੱਲ ਰਿਹਾ ਸੀ। ਫਿਲਮਾਂ ਮਿਲ ਰਹੀਆਂ ਸਨ, ਫਿਲਮਾਂ ਹਿੱਟ ਹੋ ਰਹੀਆਂ ਸਨ, ਕਿਰਦਾਰ ਨੂੰ ਪਸੰਦ ਕੀਤਾ ਜਾਂਦਾ ਸੀ, ਕੈਰੀਅਰ ਵਧੀਆ ਚੱਲ ਰਿਹਾ ਸੀ। ਉੱਨੀ ਸੌ ਉਣਹੱਤਰ ਵਿੱਚ ਉਹਨਾਂ ਨੇ ਗੁਲਸ਼ਨ ਕਿਰਪਲਾਨੀ ਨਾਲ ਵਿਆਹ ਕਰ ਲਿਆ ਅਤੇ ਉਹਨਾਂ ਦੇ ਦੋ ਬੱਚੇ ਹੋਏ। ਪਰ ਕੁਝ ਸਮੇਂ ਬਾਅਦ ਇੱਕ ਐਕਸੀਡੈਂਟ ਨੇ ਉਹਨਾਂ ਦੇ ਕੈਰੀਅਰ ਤੇ ਬ੍ਰੇਕ ਲਗਾ ਦਿੱਤੀ, ਜਿਸ ਕਰਕੇ ਉਹਨਾਂ ਨੂੰ ਕਈ ਸਾਲ ਕੰਮ ਨਹੀਂ ਮਿਲਿਆ। ਚਾਰ ਸਾਲ ਤੱਕ ਸਿਹਤ ਖਰਾਬ ਤੋਂ ਬਾਅਦ ਉਹਨਾਂ ਨੇ ਜਦੋਂ ਵਾਪਸ ਕੈਰੀਅਰ ਨੂੰ ਸ਼ੁਰੂ ਕਰਨਾ ਚਾਹਿਆ, ਲੇਕਿਨ ਨਾਕਾਮ ਰਹੇ। ਬਤੌਰ ਐਕਟਰ ਉਹਨਾਂ ਨੂੰ ਕੰਮ ਨਹੀਂ ਮਿਲਿਆ।
ਫਿਰ ਉੱਨੀ ਸੌ ਚੁਹੱਤਰ ਵਿੱਚ ਉਹਨਾਂ ਨੇ ਫਿਲਮ ਬਣਾਉਣੀ ਸ਼ੁਰੂ ਕੀਤੀ, ਉਹ ਵੀ ਬੰਦ ਹੋ ਗਈ। ਇਸ ਫਿਲਮ 'ਤੇ ਕਾਫੀ ਖਰਚਾ ਹੋ ਗਿਆ। ਦਰਅਸਲ ਰਜਿੰਦਰ ਨਾਥ ਨੂੰ ਫਿਲਮ ਮੇਕਿੰਗ ਦੇ ਬਾਰੇ ਕੋਈ ਵੀ ਜਾਣਕਾਰੀ ਨਹੀਂ ਸੀ, ਜਿਸ ਕਰਕੇ ਉਹਨਾਂ ਨੇ ਇਹ ਫਿਲਮ ਬੰਦ ਕਰ ਦਿੱਤੀ। ਵੱਡੇ ਭਰਾ ਪ੍ਰੇਮਨਾਥ ਨੇ ਰਜਿੰਦਰ ਨਾਥ ਦੀ ਕਾਫੀ ਮਦਦ ਕੀਤੀ ਹੈ, ਲੇਕਿਨ ਉੱਨੀ ਸੌ ਇਕਾਨਵੇਂ ਵਿੱਚ ਉਹਨਾਂ ਦਾ ਦੇਹਾਂਤ ਹੋ ਗਿਆ, ਜਿਸ ਕਰਕੇ ਉਹ ਕਾਫੀ ਟੁੱਟ ਗਏ। ਇਸ ਦੇ ਸੱਤ ਸਾਲ ਬਾਅਦ ਉਹਨਾਂ ਨੂੰ ਇੱਕ ਹੋਰ ਝਟਕਾ ਲੱਗਾ ਕਿ ਉਸਦੇ ਭਰਾ ਨਰਿੰਦਰ ਨਾਥ ਦਾ ਵੀ ਦੇਹਾਂਤ ਹੋ ਗਿਆ। ਨਿੱਜੀ ਜ਼ਿੰਦਗੀ ਤੋਂ ਦੁਖੀ ਹੋ ਕੇ ਰਜਿੰਦਰ ਨਾਥ ਨੇ ਐਕਟਿੰਗ ਦੀ ਦੁਨੀਆ ਤੋਂ ਕਿਨਾਰਾ ਕਰ ਲਿਆ। ਉਹਨਾਂ ਨੇ ਫਿਲਮ ਇੰਡਸਟਰੀ ਦੇ ਕਿਸੇ ਵੀ ਵਿਅਕਤੀ ਨੂੰ ਮਿਲਣਾ ਜੁਲਣਾ ਬੰਦ ਕਰ ਦਿੱਤਾ ਅਤੇ ਇਕੱਲੇ ਰਹਿ ਕੇ ਜੀਵਨ ਬਤੀਤ ਕਰਨ ਲੱਗੇ। ਦੋ ਹਜ਼ਾਰ ਅੱਠ ਵਿੱਚ ਉਹਨਾਂ ਦਾ ਹਾਰਟ ਅਟੈਕ ਨਾਲ ਦੇਹਾਂਤ ਹੋ ਗਿਆ। ਰਜਿੰਦਰ ਨਾਥ ਨੇ ਜਿੰਨੀਆਂ ਵੀ ਫਿਲਮਾਂ ਕੀਤੀਆਂ ਹਨ, ਬਹੁਤ ਵਧੀਆ ਕੀਤੀਆਂ ਹਨ। ਉਹਨਾਂ ਨੂੰ ਕਾਫੀ ਪਸੰਦ ਕੀਤਾ ਗਿਆ। ਉਹਨਾਂ ਦੀ ਕਮੇਡੀ ਅੱਜ ਵੀ ਯਾਦ ਹੈ। ਰਹਿੰਦੀ ਦੁਨੀਆ ਤੱਕ ਉਹਨਾਂ ਦੁਆਰਾ ਫਿਲਮਾਂ ਵਿੱਚ ਕੀਤੀ ਗਈ ਕਮੇਡੀ ਨੂੰ ਹਮੇਸ਼ਾ ਯਾਦ ਕੀਤਾ ਜਾਂਦਾ ਰਹੇਗਾ। ਫਰਹਾਨ ਅਖਤਰ ਪਿਛਲੇ ਲੰਬੇ ਸਮੇਂ ਤੋਂ ਆਪਣੀ ਫਿਲਮ ਇੱਕ ਸੌ ਵੀਹ ਬਹਾਦਰ ਨੂੰ ਲੈ ਕੇ ਚਰਚਾ ਵਿੱਚ ਹਨ। ਇਸ ਦੇ ਨਿਰਦੇਸ਼ਨ ਦੀ ਕਮਾਨ ਰਜਨੀਸ਼ ਰਜੀ ਨੇ ਸੰਭਾਲੀ ਹੈ। ਕੁਝ ਸਮੇਂ ਪਹਿਲਾਂ ਇਸ ਫਿਲਮ ਦਾ ਪਹਿਲਾ ਪੋਸਟਰ ਰਿਲੀਜ਼ ਕੀਤਾ ਗਿਆ ਸੀ। ਹੁਣ ਫਿਲਮ ਮੇਕਰਜ਼ ਨੇ ਫਿਲਮ ਦੀ ਰਿਲੀਜ਼ ਡੇਟ ਬਾਰੇ ਦੱਸਿਆ ਹੈ। ਇਹ ਫਿਲਮ ਅਗਲੇ ਸਾਲ ਇੱਕੀ ਨਵੰਬਰ ਨੂੰ ਰਿਲੀਜ਼ ਹੋਵੇਗੀ। ਫਿਲਮ ਮੇਕਰਜ਼ ਨੇ ਸੋਸ਼ਲ ਮੀਡੀਆ ਤੇ ਅਪਡੇਟ ਕਰਦਿਆਂ ਕਿਹਾ ਹੈ ਕਿ ਇੱਕ ਸੌ ਵੀਹ ਬਹਾਦਰ ਭਾਰਤ ਚੀਨ ਯੁੱਧ ਤੇ ਆਧਾਰਿਤ ਹੈ, ਜਿਸ ਵਿੱਚ ਫਰਹਾਨ ਮੇਜਰ ਸ਼ੈਤਾਨ ਸਿੰਘ ਪੀਵੀਸੀ ਦੇ ਕਿਰਦਾਰ ਵਿੱਚ ਦਿਖਾਈ ਦੇਵੇਗਾ। ਫਰਹਾਨ ਫਿਲਮ ਦਾ ਨਿਰਮਾਤਾ ਵੀ ਹੈ। ਰਿਤੇਸ਼ ਸਿਧਵਾਨੀ ਅਤੇ ਅਮਿਤ ਚੰਦਰਾ ਦੇ ਨਾਲ ਮਿਲ ਕੇ ਉਹ ਫਿਲਮ ਦਾ ਨਿਰਮਾਣ ਕਰ ਰਹੇ ਹਨ। ਫਿਲਮ ਦੀ ਸ਼ੂਟਿੰਗ ਲਦਾਖ ਦੇ ਵਿੱਚ ਚੱਲ ਰਹੀ ਹੈ। ਇਹ ਫਿਲਮ ਮੇਜਰ ਸ਼ੈਤਾਨ ਸਿੰਘ ਭਾਟੀ ਪੀਵੀਸੀ ਅਤੇ ਚਾਰਲੀ ਕੰਪਨੀ ਤੇਰਾਂ ਕੁਮਾਊਂ ਰੈਜੀਮੈਂਟ ਦੇ ਫੌਜੀਆਂ ਨੂੰ ਸ਼ਰਧਾਂਜਲੀ ਹੈ। ਉੱਨੀ ਸੌ ਬਾਹਠ ਦੀ ਭਾਰਤ ਚੀਨ ਯੁੱਧ ਦੇ ਆਧਾਰਿਤ ਇਸ ਫਿਲਮ ਦੀ ਕਹਾਣੀ ਹੈ। ਇਸ ਫਿਲਮ ਦੇ ਵਿੱਚ ਰੇਜਾਂਗਲਾ ਯੁੱਧ ਦੀ ਕਹਾਣੀ ਨੂੰ ਦਿਖਾਇਆ ਜਾਵੇਗਾ, ਜਿੱਥੇ ਬਹਾਦਰੀ ਅਤੇ ਬਲੀਦਾਨ ਨੇ ਇਤਿਹਾਸ ਰਚ ਦਿੱਤਾ ਸੀ। ਫਰਹਾਨ ਅਖਤਰ ਦਾ ਕਹਿਣਾ ਹੈ ਕਿ ਮੈਂ ਇਸ ਫਿਲਮ ਦੇ ਲਈ ਬਹੁਤ ਮਿਹਨਤ ਕੀਤੀ ਹੈ। ਇਹ ਫਿਲਮ ਭਾਰਤ ਚੀਨ ਯੁੱਧ ਤੇ ਆਧਾਰਿਤ ਹੈ। ਇਹ ਇੱਕ ਐਕਸ਼ਨ ਥ੍ਰਿਲਰ ਫਿਲਮ ਹੈ। ਇਸ ਫਿਲਮ ਦੇ ਵਿੱਚ ਵੱਖ-ਵੱਖ ਐਂਗਲ ਨੂੰ ਪੇਸ਼ ਕੀਤਾ ਗਿਆ ਹੈ। ਆਸ਼ਾ ਹੈ ਕਿ ਦਰਸ਼ਕ ਇਸ ਫਿਲਮ ਨੂੰ ਪਸੰਦ ਕਰਨਗੇ। ਸਲਮਾਨ ਖਾਨ ਜਲਦ ਹੀ ਸਿਕੰਦਰ ਫਿਲਮ ਵਿੱਚ ਦਿਖਾਈ ਦੇਵੇਗਾ। ਇਸ ਫਿਲਮ ਦੇ ਵਿੱਚ ਸਲਮਾਨ ਖਾਨ ਦੇ ਨਾਲ ਪਹਿਲੀ ਵਾਰ ਸਾਊਥ ਐਕਟਰਸ ਰਸ਼ਮਿਕਾ ਮੰਦਾਨਾ ਨਜ਼ਰ ਆਵੇਗੀ।
ਇਸ ਫਿਲਮ ਨੂੰ ਲੈ ਕੇ ਇੱਕ ਨਵਾਂ ਅਪਡੇਟ ਸਾਹਮਣੇ ਆਇਆ ਹੈ। ਰਿਪੋਰਟਾਂ ਦਾ ਕਹਿਣਾ ਹੈ ਕਿ ਸਲਮਾਨ ਫਿਲਮ ਵਿੱਚ ਨਕਾਬਪੋਸ਼ ਲੁੱਕ ਵਿੱਚ ਨਜ਼ਰ ਆਵੇਗਾ। ਸਲਮਾਨ ਦੀ ਇਸ ਫਿਲਮ ਦਾ ਟੀਜ਼ਰ ਉਸ ਦੇ ਜਨਮ ਦਿਨ ਸਤਾਈ ਦਸੰਬਰ ਨੂੰ ਰਿਲੀਜ਼ ਕੀਤਾ ਜਾ ਸਕਦਾ ਹੈ। ਸਲਮਾਨ ਦਾ ਕਿਰਦਾਰ ਇਸ ਫਿਲਮ ਵਿੱਚ ਕਾਫੀ ਸ਼ਾਨਦਾਰ ਹੋਵੇਗਾ। ਉਹ ਪਹਿਲਾਂ ਵੀ ਆਪਣੀ ਫਿਲਮ ਕਿੱਕ ਦੇ ਵਿੱਚ ਨਕਾਬਪੋਸ਼ ਲੁੱਕ ਦੇ ਵਿੱਚ ਨਜ਼ਰ ਆ ਚੁੱਕਾ ਹੈ। ਸਿਕੰਦਰ ਦੇ ਟੀਜ਼ਰ ਰਿਲੀਜ਼ ਵਿੱਚ ਸਲਮਾਨ ਖਾਨ ਦਾ ਲੁੱਕ ਕਾਫੀ ਹਟ ਕੇ ਡਿਜ਼ਾਈਨ ਕੀਤਾ ਗਿਆ ਹੈ। ਨਿਰਦੇਸ਼ਕ ਏ ਆਰ ਮੁਰੂਗਾਦਾਸ ਦੁਆਰਾ ਨਿਰਦੇਸ਼ਿਤ ਅਤੇ ਸਾਜਿਦ ਨਡਿਆਡਵਾਲਾ ਨਿਰਮਾਣ ਕੀਤੀ ਗਈ ਫਿਲਮ ਬਹੁਤ ਵਧੀਆ ਬਣੀ ਹੈ। ਟੀਜ਼ਰ ਨੂੰ ਦੋ ਵੱਖ-ਵੱਖ ਸੈੱਟ ਤੇ ਤਿਆਰ ਕੀਤਾ ਜਾ ਰਿਹਾ ਹੈ। ਸਲਮਾਨ ਖਾਨ ਨੇ ਗੋਰੇਗਾਂਵ ਵਿੱਚ S R P F ground ਵਿੱਚ ਮਹੱਤਵਪੂਰਨ ਸੀਨ ਦੀ ਸ਼ੂਟਿੰਗ ਕੀਤੀ ਹੈ, ਜਦਕਿ ਬਾਕੀ ਸਿਕੰਦਰ ਦੇ ਹਿੱਸਿਆਂ ਨੂੰ ਫਿਲਮਸਤਾਨ ਸਟੂਡੀਓ ਵਿੱਚ ਤਿਆਰ ਕੀਤਾ ਗਿਆ ਹੈ। ਵਿਸ਼ਾਲ ਸੈੱਟ ਨੂੰ ਤਿਆਰ ਕੀਤਾ ਗਿਆ ਹੈ ਜਿੱਥੇ ਸ਼ੂਟਿੰਗ ਕੀਤੀ ਗਈ ਹੈ। ਸਲਮਾਨ ਦੇ ਨਾਲ ਇਸ ਫਿਲਮ ਦੇ ਵਿੱਚ ਪੰਜ ਹੋਰ ਨਕਾਬਪੋਸ਼ ਕਲਾਕਾਰ ਨਜ਼ਰ ਆਉਣਗੇ। ਇਹ ਫਿਲਮ ਈਦ ਦੋ ਹਜ਼ਾਰ ਪੱਚੀ ਵਿੱਚ ਰਿਲੀਜ਼ ਹੋਵੇਗੀ। ਇਸ ਵਿੱਚ ਸਲਮਾਨ, ਰਸ਼ਮਿਕਾ ਦੇ ਇਲਾਵਾ ਪ੍ਰਤੀਕ ਬੱਬਰ, ਸੱਤਿਆਰਾਜ, ਸ਼ਰਮਨ ਜੋਸ਼ੀ ਵਰਗੇ ਕਲਾਕਾਰ ਵੀ ਹੋਰ ਹੋਣਗੇ। ਇਸ ਦੇ ਇਲਾਵਾ ਸਲਮਾਨ ਜਲਦ ਹੀ ਕਿੱਕ ਟੂ ਵਿੱਚ ਵੀ ਦਿਖਾਈ ਦੇਵੇਗਾ। ਸਲਮਾਨ ਖਾਨ ਦਾ ਕਹਿਣਾ ਹੈ ਕਿ ਸਿਕੰਦਰ ਬਹੁਤ ਵਧੀਆ ਫਿਲਮ ਹੈ। ਇਸ ਫਿਲਮ ਤੋਂ ਮੈਨੂੰ ਬਹੁਤ ਆਸ ਹੈ। ਇਸ ਫਿਲਮ ਤੇ ਬਹੁਤ ਬਰੀਕੀ ਨਾਲ ਕੰਮ ਕੀਤਾ ਗਿਆ ਹੈ। ਆਸਕਰ ਦੋ ਹਜ਼ਾਰ ਪੱਚੀ ਅਵਾਰਡ ਦੀ ਸੂਚੀ ਵਿੱਚੋਂ ਲਾਪਤਾ ਲੇਡੀ ਬੇਸ਼ੱਕ ਬਾਹਰ ਹੋ ਗਈ ਹੈ, ਲੇਕਿਨ ਇੱਥੇ ਇੱਕ ਹੋਰ ਭਾਰਤੀ ਫਿਲਮ ਨੇ ਝੰਡੇ ਗੱਡੇ ਹਨ, ਜਿਸ ਨੂੰ ਐਂਟਰੀ ਮਿਲੀ ਹੈ। ਫਿਲਮ ਸੰਤੋਸ਼ ਨੂੰ ਉੱਥੇ ਬੈਸਟ ਫੋਰਨ ਫੀਚਰ ਫਿਲਮ ਦੀ ਕੈਟਾਗਰੀ ਵਿੱਚ ਸ਼ਾਰਟਲਿਸਟ ਕੀਤਾ ਗਿਆ ਹੈ। ਫਿਲਮ ਕੈਟਾਗਰੀ ਦੇ ਲਈ ਦੁਨੀਆ ਭਰ ਤੋਂ ਅੱਸੀ ਫਿਲਮਾਂ ਤੋਂ ਜ਼ਿਆਦਾ ਫਿਲਮਾਂ ਨੇ ਅਪਲਾਈ ਕੀਤਾ, ਜਿਨ੍ਹਾਂ ਵਿੱਚੋਂ ਪੰਦਰਾਂ ਸ਼ਾਰਟਲਿਸਟ ਹੋਈਆਂ। ਹੁਣ ਸੰਤੋਸ਼ ਸਮੇਤ ਬਾਕੀ ਉਹਨਾਂ ਚੌਦਾਂ ਫਿਲਮਾਂ ਨੂੰ ਅੱਗੇ ਲੈ ਕੇ ਆਸਕਰ ਦੀ ਐਂਟਰੀ ਵਿੱਚ ਸ਼ਾਮਲ ਹੋਈ ਹੈ। ਬੇਸ਼ੱਕ ਫਿਲਮ ਸੰਤੋਸ਼ ਵਿੱਚ ਇੰਡੀਅਨ ਕਲਾਕਾਰ ਹਨ, ਲੇਕਿਨ ਇਸ ਨੂੰ ਬ੍ਰਿਟੇਨ ਦੇ ਨਿਰਮਾਤਾ ਨੇ ਬਣਾਇਆ ਹੈ। ਇਸ ਫਿਲਮ ਦੇ ਵਿੱਚ ਵਧੀਆ ਰੋਲ ਨਿਭਾਉਣ ਵਾਲੀ ਸੁਨੀਤਾ ਰਾਜਵਰ ਦਾ ਕਹਿਣਾ ਹੈ ਕਿ ਸੰਤੋਸ਼ ਫਿਲਮ ਇੱਕ ਅਠਾਈ ਸਾਲਾ ਵਿਧਵਾ ਦੀ ਕਹਾਣੀ ਹੈ, ਜੋ ਸ਼ਹਾਨਾ ਗੋਸਵਾਮੀ ਦੁਆਰਾ ਨਿਭਾਏ ਕਿਰਦਾਰ ਦੇ ਆਲੇ-ਦੁਆਲੇ ਘੁੰਮਦੀ ਹੈ। ਉਹ ਆਪਣੇ ਪਤੀ ਦੀ ਮੌਤ ਦੇ ਬਾਅਦ ਪੁਲਿਸ ਕਾਂਸਟੇਬਲ ਦੀ ਨੌਕਰੀ ਕਰਦੀ ਹੈ। ਇਸ ਨੂੰ ਬ੍ਰਿਟੇਨ ਵਿੱਚ ਰਹਿ ਰਹੇ ਭਾਰਤੀ ਮੂਲ ਦੀ ਡਾਇਰੈਕਟਰ ਸੰਧਿਆ ਸੂਰੀ ਨੇ ਡਾਇਰੈਕਟ ਕੀਤਾ ਹੈ। ਉਹ ਟਿਪੀਕਲ ਹਾਲੀਵੁੱਡ ਵਾਲੀ ਨਹੀਂ ਹੈ। ਇਹ ਫਿਲਮ ਅਸਲੀ ਜਗ੍ਹਾ ਤੇ ਸ਼ੂਟ ਕੀਤੀ ਗਈ ਹੈ। ਇਸ ਫਿਲਮ ਨੂੰ ਲਖਨਊ ਦੇ ਆਸ-ਪਾਸ ਸ਼ੂਟ ਕੀਤਾ ਗਿਆ ਹੈ। ਫਿਲਮ ਦੇ ਵਿੱਚ ਦਿਖਾਇਆ ਗਿਆ ਹੈ ਕਿ ਕਿਵੇਂ ਉਹ ਭ੍ਰਿਸ਼ਟਾਚਾਰ ਦਾ ਸਾਹਮਣਾ ਕਰਦੇ ਹੋਏ ਇੱਕ ਦਲਿਤ ਲੜਕੀ ਦੀ ਹੱਤਿਆ ਦੀ ਜਾਂਚ ਕਰਦੀ ਹੈ। ਇਸ ਵਿੱਚ ਆਰਟੀਕਲ ਪੰਦਰਾਂ ਵਰਗੀਆਂ ਫਿਲਮ ਦਾ ਕੋਈ ਵੀ ਕੰਪੈਰੀਜ਼ਨ ਨਹੀਂ ਹੈ।
ਇਸ ਫਿਲਮ ਦੇ ਵਿੱਚ ਵੱਖ-ਵੱਖ ਰੰਗਾਂ ਨੂੰ ਪੇਸ਼ ਕੀਤਾ ਗਿਆ ਹੈ। ਸੁਨੀਤਾ ਦਾ ਕਹਿਣਾ ਹੈ ਕਿ ਸੰਧਿਆ ਨੇ ਉਸ ਨੂੰ ਡਾਕੂਮੈਂਟਰੀ ਸਟਾਈਲ ਵਿੱਚ ਬਣਾਇਆ ਹੈ। ਕੈਮਰਾਮੈਨ ਵੀ ਫਰਾਂਸ ਦੇ ਹਨ, ਸਾਊਂਡ ਰਿਕਾਰਡਿਸਟ ਵੀ ਬਾਹਰ ਤੋਂ ਹੈ। ਇਸ ਵਿੱਚ ਸਿਰਫ ਇੰਡੀਆ ਦੇ ਐਕਟਰ ਅਤੇ ਕੋ ਪ੍ਰੋਡਿਊਸਰ ਹੈ। ਫਿਲਮ ਦੇ ਵਿੱਚ ਕੋਈ ਵੀ ਗਾਣਾ ਨਹੀਂ ਹੈ। ਇਹ ਫਿਲਮ ਹਿੰਦੀ ਵਿੱਚ ਹੈ। ਇਸ ਫਿਲਮ ਦੇ ਕਲਾਕਾਰਾਂ ਨੂੰ ਫਾਈਨਲ ਕਰਨ ਦੇ ਲਈ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਆਮ ਲੋਕਾਂ ਨੂੰ ਕਲਾਕਾਰ ਬਣਾਇਆ ਹੈ ਅਤੇ ਬਹੁਤ ਸਾਰੇ ਕਲਾਕਾਰ ਲੋਕਲ ਲਏ ਗਏ ਹਨ। ਇਹ ਇੱਕ ਬਹੁਤ ਵਧੀਆ ਫਿਲਮ ਹੈ। ਅਕਸ਼ੇ ਕੁਮਾਰ ਦੀ ਨਵੇਂ ਸਾਲ ਵਿੱਚ ਅੱਧੇ ਦਰਜਨ ਤੋਂ ਜ਼ਿਆਦਾ ਫਿਲਮਾਂ ਰਿਲੀਜ਼ ਲਈ ਤਿਆਰ ਹਨ, ਜਿਨ੍ਹਾਂ ਵਿੱਚ ਇੱਕ ਫਿਲਮ ਸਕਾਈ ਫੋਰਸ ਹੈ। ਇਸ ਨੂੰ ਪਹਿਲਾਂ ਗਾਂਧੀ ਜਯੰਤੀ ਤੇ ਰਿਲੀਜ਼ ਕਰਨਾ ਸੀ, ਲੇਕਿਨ ਹੁਣ ਇਹ ਨਵੇਂ ਸਾਲ ਤੇ ਰਿਪਬਲਿਕ ਡੇ ਤੇ ਆਉਣ ਵਾਲੀ ਹੈ। ਇਹ ਦਿਨੇਸ਼ ਵਿਜਾਨ ਦੇ ਮੈਡਾਕ ਫਿਲਮ ਦੇ ਬੈਨਰ ਹੇਠ ਬਣੀ ਹੈ। ਇਸਤਰੀ ਫੇਮ ਅਮਰ ਕੌਸ਼ਿਕ ਇਸ ਦੇ ਕੋ ਪ੍ਰੋਡਿਊਸਰ ਹਨ। ਇਸ ਫਿਲਮ ਨੂੰ ਅਭਿਸ਼ੇਕ ਕਪੂਰ ਨੇ ਡਾਇਰੈਕਟ ਕੀਤਾ ਹੈ, ਜੋ ਅਕਸ਼ੇ ਕੁਮਾਰ ਦੀ ਫਿਲਮ ਸਰਫਰਾ ਦੇ ਵਿੱਚ ਐਸੋਸੀਏਟ ਡਾਇਰੈਕਟਰ ਸਨ। ਬਤੌਰ ਡਾਇਰੈਕਟਰ ਸਕਾਈ ਫੋਰਸ ਅਭਿਸ਼ੇਕ ਕਪੂਰ ਦੀ ਪਹਿਲੀ ਫਿਲਮ ਹੈ। ਸੂਤਰਾਂ ਦਾ ਕਹਿਣਾ ਹੈ ਕਿ ਫਿਲਮ ਦੀ ਰਿਲੀਜ਼ ਡੇਟ ਦੇ ਬਦਲਾਵਾਂ ਦੀ ਵਜ੍ਹਾ ਹੈ ਕਿ ਹਰ ਸੀਨ ਨੂੰ ਪਰਫੈਕਟ ਤਰੀਕੇ ਨਾਲ ਦੇਖਿਆ ਜਾ ਰਿਹਾ ਹੈ ਤਾਂ ਕਿ ਉਹ ਵਧੀਆ ਲੱਗੇ ਤੇ ਕੋਈ ਵੀ ਤਰ੍ਹਾਂ ਦੀ ਗੜਬੜੀ ਨਾ ਹੋਵੇ। ਇਹ ਪਹਿਲੀ ਏਅਰ ਸਟ੍ਰਾਈਕ ਤੇ ਬੇਸਡ ਕਹਾਣੀ ਹੈ। ਇਸ ਫਿਲਮ ਦੇ ਲਈ ਬਹੁਤ ਮਿਹਨਤ ਕੀਤੀ ਗਈ ਹੈ। ਅਕਸ਼ੇ ਕੁਮਾਰ ਇਸ ਦੇ ਵਿੱਚ ਐਕਸ਼ਨ ਕਰਦੇ ਨਜ਼ਰ ਆਉਣਗੇ। ਇਸ ਫਿਲਮ ਦੇ ਵਿੱਚ ਸ਼ਰਦ ਕੇਲਕਰ ਪਾਕਿਸਤਾਨੀ ਆਫੀਸਰ ਬਣਿਆ ਹੈ। ਇਸੇ ਵਿਚਕਾਰ ਅਕਸ਼ੇ ਕੁਮਾਰ ਆਪਣੀ ਫਿਲਮ welcome to ਜੰਗਲ ਵਿੱਚ ਵੀ ਨਜ਼ਰ ਆਉਣਗੇ। ਇਹ ਫਿਲਮ ਵੀ ਤਿਆਰ ਹੈ। ਭੂਤ ਬੰਗਲਾ, ਹਾਊਸਫੁੱਲ ਪੰਜ ਦੇ ਇਲਾਵਾ ਹੋਰ ਵੀ ਅਕਸ਼ੇ ਕੁਮਾਰ ਦੇ ਕੋਲ ਫਿਲਮਾਂ ਹਨ। ਸੰਜੇ ਲੀਲਾ ਬੰਸਾਲੀ ਦੇ ਕੈਰੀਅਰ ਦੀ ਪਹਿਲੀ ਵੈਬ ਸੀਰੀਜ਼ ਹੀਰਾ ਮੰਡੀ ਦਾ ਡਾਇਮੰਡ ਬਾਜ਼ਾਰ ਨੂੰ ਦਰਸ਼ਕਾਂ ਨੇ ਕਾਫੀ ਪਿਆਰ ਦਿੱਤਾ ਹੈ। ਇਹ ਸੀਰੀਜ਼ ਕਾਫੀ ਹਿੱਟ ਰਹੀ। ਇੱਕ ਮਈ ਨੂੰ ਨੈਟਫਲਿਕਸ ਤੇ ਰਿਲੀਜ਼ ਹੋਈ। ਇਸ ਦੇ ਕੁੱਲ ਅੱਠ ਐਪੀਸੋਡ ਸਨ। ਹੀਰਾ ਮੰਡੀ ਦੀ ਅਪਾਰ ਸਫਲਤਾ ਦੇ ਬਾਅਦ ਸੀਕੁਅਲ ਦਾ ਐਲਾਨ ਪਹਿਲਾਂ ਹੀ ਹੋ ਚੁੱਕਾ ਹੈ। ਹੁਣ ਸੀਰੀਜ਼ ਵਿੱਚ ਵਹੀਦਾ ਜਾਨ ਦਾ ਕਿਰਦਾਰ ਨਿਭਾਉਣ ਵਾਲੀ ਸੰਜੀਦਾ ਸ਼ੇਖ ਨੇ ਇਸ ਤੇ ਇੱਕ ਵੱਡਾ ਅਪਡੇਟ ਦਿੱਤਾ ਹੈ। ਸੰਜੀਦਾ ਸ਼ੇਖ ਦਾ ਕਹਿਣਾ ਹੈ ਕਿ ਇਸ ਦੇ ਅਗਲੇ ਭਾਗ ਤੇ ਕਾਫੀ ਮਿਹਨਤ ਕੀਤੀ ਜਾ ਰਹੀ ਹੈ। ਇਹ ਇੱਕ ਬਹੁਤ ਵਧੀਆ ਸੀਰੀਜ਼ ਹੈ। ਸੰਜੀਦਾ ਦਾ ਕਹਿਣਾ ਹੈ ਕਿ ਹੀਰਾ ਮੰਡੀ ਦੀ ਰਿਲੀਜ਼ ਦੇ ਬਾਅਦ ਉਹਨਾਂ ਦੀ ਜ਼ਿੰਦਗੀ ਬਦਲ ਗਈ ਹੈ। ਹਰ ਪਾਸੇ ਤੋਂ ਮੇਰੇ ਅਭਿਨੈ ਦੀ ਤਾਰੀਫ ਹੋ ਰਹੀ ਹੈ। ਮੇਰਾ ਮੰਨਣਾ ਹੈ ਕਿ ਅਜਿਹਾ ਕੰਮ ਕਰੋ ਕਿ ਤੁਹਾਡਾ ਕੰਮ ਖੁਦ ਬੋਲੇ। ਮੈਨੂੰ ਖੁਸ਼ੀ ਹੈ ਕਿ ਹੀਰਾ ਮੰਡੀ ਦੇ ਬਾਅਦ ਹੁਣ ਮੈਨੂੰ ਲੋਕਾਂ ਨੂੰ ਆਪਣੇ ਹੁਨਰ ਅਤੇ ਅਭਿਨੈ ਬਾਰੇ ਦੱਸਣ ਦੀ ਜ਼ਰੂਰਤ ਨਹੀਂ ਹੈ। ਹੀਰਾ ਮੰਡੀ ਅਜਿਹਾ ਸੀਰੀਜ਼ ਹੈ ਜਿਸ ਨੂੰ ਗੂਗਲ ਟ੍ਰੈਂਡਸ ਤੇ ਦੋ ਹਜ਼ਾਰ ਚੌਵੀ ਵਿੱਚ ਸਭ ਤੋਂ ਜ਼ਿਆਦਾ ਖੋਜੇ ਜਾਣ ਵਾਲਾ ਦੇਸ਼ ਦਾ ਵਧੀਆ ਸ਼ੋਅ ਬਣਿਆ ਹੈ। ਇਸ ਦੀ ਕਹਾਣੀ ਆਜ਼ਾਦੀ ਤੋਂ ਪਹਿਲਾਂ ਲਾਹੌਰ ਸਥਿਤ ਇੱਕ ਕੋਠੇ ਦੀ ਹੈ।
ਸੰਜੇ ਲੀਲਾ ਬੰਸਾਲੀ ਦਾ ਕਹਿਣਾ ਹੈ ਕਿ ਇਸ ਸੀਰੀਜ਼ ਤੇ ਕਾਫੀ ਮਿਹਨਤ ਕੀਤੀ ਗਈ। ਵਿਸ਼ਨੂੰ ਮਾਂਚੂ ਦੀ ਅਪਕਮਿੰਗ ਫਿਲਮ ਕਨੱਪਾ ਵਿੱਚ ਮੋਹਨਲਾਲ ਦਾ ਫਸਟ ਲੁੱਕ ਸਾਹਮਣੇ ਆਇਆ ਹੈ। ਇਸ ਵਿੱਚ ਐਕਟਰ ਕਿਰਾਤਾ ਦੇ ਕਿਰਦਾਰ ਵਿੱਚ ਕਾਫੀ ਖਤਰਨਾਕ ਨਜ਼ਰ ਆ ਰਿਹਾ ਹੈ। ਵਿਸ਼ਨੂੰ ਨੇ ਆਪਣੇ ਸੋਸ਼ਲ ਮੀਡੀਆ ਤੇ ਪੋਸਟਰ ਸ਼ੇਅਰ ਕਰਦੇ ਲਿਖਿਆ ਕਿ ਕਿਰਾਤਾ ਦੇ ਰੂਪ ਵਿੱਚ ਲੀਜੈਂਡ ਮੋਹਨਲਾਲ ਦਾ ਬਹੁਤ ਵਧੀਆ ਲੁੱਕ ਹੈ। ਮੋਹਨਲਾਲ ਕਿਰਾਤਾ ਦੀ ਭੂਮਿਕਾ ਨਿਭਾ ਰਹੇ ਹਨ। ਇਸ ਪੋਸਟਰ ਵਿੱਚ ਐਕਟਰ ਇੱਕ ਆਦੀਵਾਸੀ ਲੁੱਕ ਵਿੱਚ ਹੱਥ ਵਿੱਚ ਤਲਵਾਰ ਲੈ ਕੇ ਨਜ਼ਰ ਆ ਰਹੇ ਹਨ। ਇਸ ਫਿਲਮ ਨੂੰ ਮੁਕੇਸ਼ ਕੁਮਾਰ ਨੇ ਨਿਰਦੇਸ਼ਿਤ ਕੀਤਾ ਹੈ। ਇਹ ਇੱਕ ਕਾਲਪਨਿਕ ਕਹਾਣੀ ਹੈ ਜੋ ਭਗਵਾਨ ਸ਼ਿਵ ਦੇ ਇੱਕ ਕੱਟੜ ਭਗਤ ਤੇ ਕੇਂਦਰਿਤ ਹੈ। ਫਿਲਮ ਵਿੱਚ ਮੁੱਖ ਭੂਮਿਕਾ ਵਿਸ਼ਨੂੰ ਮਾਂਚੂ ਨਿਭਾ ਰਿਹਾ ਹੈ। ਇਸ ਦੇ ਨਾਲ ਹੀ ਫਿਲਮ ਦੀ ਸਟੋਰੀ ਲਾਈਨ ਵੀ ਉਹਨਾਂ ਨੇ ਲਿਖੀ ਹੈ। ਫਿਲਮ ਦੇ ਨਿਰਮਾਣ ਦੀ ਕਮਾਨ ਐਕਟਰ ਦੇ ਪਿਤਾ ਅਤੇ ਦਿੱਗਜ ਨਿਰਮਾਤਾ ਮੋਹਨ ਬਾਬੂ ਨੇ ਸੰਭਾਲੀ ਹੈ। ਇਸ ਵਿੱਚ ਐਸ਼ਵਰਿਆ ਭਾਸਕਰਨ, ਮੋਹਨ ਬਾਬੂ, ਅਕਸ਼ੇ ਕੁਮਾਰ, ਪ੍ਰਭਾਸ, ਸ਼ਰਦ ਕੁਮਾਰ, ਬ੍ਰਹਮਾਨੰਦਮ, ਮੁਕੇਸ਼ ਰਿਸ਼ੀ, ਮਧੂ ਅਤੇ ਪ੍ਰੀਤੀ ਮੁਕੁੰਦਨ ਵਰਗੇ ਕਲਾਕਾਰ ਹਨ। ਕਨੱਪਾ ਤਾਮਿਲ, ਕੰਨੜ, ਮਲਿਆਲਮ ਅਤੇ ਹਿੰਦੀ ਫਿਲਮਾਂ ਦੇ ਨਾਲ-ਨਾਲ ਅੰਗਰੇਜ਼ੀ ਵਿੱਚ ਵੀ ਪੱਚੀ ਅਪ੍ਰੈਲ ਨੂੰ ਰਿਲੀਜ਼ ਹੋਵੇਗੀ। ਵਿਸ਼ਨੂੰ ਮੰਚੂ ਦਾ ਕਹਿਣਾ ਹੈ ਕਿ ਇਹ ਇੱਕ ਬਹੁਤ ਵਧੀਆ ਫਿਲਮ ਹੈ ਜਿਸ ਤੇ ਬਹੁਤ ਕੰਮ ਕੀਤਾ ਗਿਆ ਹੈ। ਫਿਲਮ ਬਾਗੀ ਦੀ ਚੌਥੀ ਕਿਸ਼ਤ ਤਿਆਰ ਹੈ, ਜਿਸ ਵਿੱਚ ਮਿਸ ਯੂਨੀਵਰਸ ਦੋ ਹਜ਼ਾਰ ਇੱਕੀ ਹਰਨਾਜ਼ ਬਤੌਰ ਹੀਰੋਇਨ ਹੈ। ਸੋਸ਼ਲ ਮੀਡੀਆ ਤੇ ਪੋਸਟ ਸ਼ੇਅਰ ਕਰਦਿਆਂ ਹਰਨਾਜ਼ ਦੇ ਹੱਥਾਂ ਵਿੱਚ ਬਾਗੀ ਚਾਰ ਦੀ ਸਕ੍ਰਿਪਟ ਮੌਜੂਦ ਦਿਖਾਈ ਦੇ ਰਹੀ ਹੈ। ਹਰਨਾਜ਼ ਨੇ ਲਿਖਿਆ ਕਿ ਬਾਰਾਂ ਦਸੰਬਰ ਦੀ ਤਾਰੀਖ ਮੇਰੇ ਦਿਲ ਵਿੱਚ ਹਮੇਸ਼ਾ ਇੱਕ ਜਗ੍ਹਾ ਰੱਖੇਗੀ। ਮੈਂ ਆਪਣੇ ਜੀਵਨ ਦੇ ਇੱਕ ਨਵੇਂ ਚੈਪਟਰ ਦੀ ਸ਼ੁਰੂਆਤ ਕੀਤੀ ਹੈ। ਅੱਜ ਤੋਂ ਠੀਕ ਤਿੰਨ ਸਾਲ ਪਹਿਲਾਂ ਮੈਨੂੰ ਮਿਸ ਯੂਨੀਵਰਸ ਦਾ ਤਾਜ ਪਹਿਨਾਇਆ ਗਿਆ ਸੀ ਤੇ ਹੁਣ ਇਸ ਖਾਸ ਦਿਨ ਤੇ ਮੈਂ ਬਾਗੀ ਚਾਰ ਦੀ ਨਾਇਕਾ ਬਣੀ ਹਾਂ। ਹਰਨਾਜ਼ ਨੇ ਲਿਖਿਆ ਕਿ ਮੇਰੇ ਮੈਂਟਰ ਸਾਜਿਦ ਸਰ ਦਾ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਮੈਨੂੰ ਇੱਕ ਬਿਹਤਰੀਨ ਮੌਕਾ ਦਿੱਤਾ ਹੈ। ਨਾਡਿਆਡਵਾਲਾ ਪਰਿਵਾਰ ਵਿੱਚ ਸ਼ਾਮਲ ਹੋ ਕੇ ਮੈਂ ਆਪਣੇ ਆਪ ਨੂੰ ਭਾਗਾਂ ਵਾਲੀ ਮੰਨ ਰਹੀ ਹਾਂ। ਮੈਂ ਦਿਲ ਤੋਂ ਨਡਿਆਡਵਾਲਾ ਗ੍ਰੈਂਡਸਨ ਪ੍ਰੋਡਕਸ਼ਨ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੇਰੇ ਤੇ ਭਰੋਸਾ ਰੱਖ ਕੇ ਮੈਨੂੰ ਬਾਲੀਵੁੱਡ ਵਿੱਚ ਆਉਣ ਦੇ ਸੁਪਨੇ ਨੂੰ ਹਕੀਕਤ ਵਿੱਚ ਬਦਲ ਦਿੱਤਾ। ਇਸ ਤਰ੍ਹਾਂ ਸਾਜਿਦ ਨਡਿਆਡਵਾਲਾ ਪ੍ਰੋਡਕਸ਼ਨ ਨੇ ਆਪਣੀ ਇਸ ਫਿਲਮ ਬਾਗੀ ਚਾਰ ਦੇ ਵਿੱਚ ਸੋਨਮ ਬਾਜਵਾ ਨੂੰ ਵੀ ਲਿਆ ਹੈ। ਇਸ ਫਿਲਮ ਦੇ ਵਿੱਚ ਸਾਜਿਦ ਨਡਿਆਡਵਾਲਾ ਨੇ ਸੰਜੇ ਦੱਤ ਨੂੰ ਬਤੌਰ ਖਲਨਾਇਕ ਲਿਆ ਹੈ, ਜਿਸ ਵਿੱਚ ਇੱਕ ਲੁੱਕ ਸ਼ੇਅਰ ਕੀਤੀ ਗਈ ਹੈ, ਉਸ ਨੂੰ ਆਸ਼ਿਕ ਦੱਸਿਆ ਗਿਆ ਹੈ, ਜਿਸ ਕਾਰਨ ਉਹ ਵਿਲਨ ਬਣ ਜਾਂਦਾ ਹੈ। ਸਾਜਿਦ ਨਡਿਆਡਵਾਲਾ ਦਾ ਕਹਿਣਾ ਹੈ ਕਿ ਮੈਨੂੰ ਬਹੁਤ ਖੁਸ਼ੀ ਹੈ ਕਿ ਮੇਰੀ ਇਸ ਫਿਲਮ ਤੇ ਬਹੁਤ ਵਧੀਆ ਕੰਮ ਹੋਇਆ ਹੈ। ਸਾਰੇ ਕਲਾਕਾਰਾਂ ਨੇ ਬਹੁਤ ਵਧੀਆ ਕੰਮ ਕੀਤਾ ਹੈ।
ਬਾਗੀ ਚਾਰ ਦੀ ਇਸ ਬਿਹਤਰੀਨ ਕਲਾਕਾਰ ਹਰਨਾਜ਼ ਸੰਧੂ ਦਾ ਕਹਿਣਾ ਹੈ ਕਿ ਮੈਂ ਇਸ ਗਰੁੱਪ ਨਾਲ ਜੁੜ ਕੇ ਆਪਣੇ ਆਪ ਨੂੰ ਭਾਗਾਂ ਵਾਲੀ ਮੰਨਦੀ ਹਾਂ ਕਿ ਮੈਨੂੰ ਅਜਿਹਾ ਗਰੁੱਪ ਮਿਲਿਆ ਹੈ। ਮੈਂ ਸਾਜਿਦ ਸਰ ਦਾ ਦਿਲੋਂ ਧੰਨਵਾਦ ਕਰਦੀ ਹਾਂ। ਸਾਊਥ ਦੀ ਹਰਮਨ ਪਿਆਰੀ ਅਭਿਨੇਤਰੀ ਸੰਯੁਕਤਾ ਆਪਣੀਆਂ ਫਿਲਮਾਂ ਵਿੱਚ ਦਮਦਾਰ ਕਿਰਦਾਰ ਦੇ ਲਈ ਕਾਫੀ ਮਸ਼ਹੂਰ ਹੈ। ਹੁਣ ਮੈਥਡ ਐਕਟਿੰਗ ਦੀ ਕਲਾ ਨੂੰ ਦੂਜੇ ਪੱਧਰ ਤੇ ਲਿਜਾਂਦੇ ਹੋਏ ਉਹ ਨਿਖਿਲ ਸਿਧਾਰਥ ਦੇ ਨਾਲ ਅਗਲੀ ਪੈਨ ਇੰਡੀਆ ਡਰਾਮਾ ਫਿਲਮ ਸਵੈ ਯੰਬੂ ਦੀ ਤਿਆਰੀ ਵਿੱਚ ਲੱਗੀ ਹੋਈ ਹੈ। ਫਿਲਮ ਵਿੱਚ ਆਪਣੇ ਕਿਰਦਾਰ ਦੀ ਤਿਆਰੀ ਦੇ ਲਈ ਉਹ ਫਿਜ਼ੀਕਲ ਟ੍ਰੇਨਿੰਗ ਲੈ ਰਹੀ ਹੈ। ਸੰਯੁਕਤਾ ਨੇ ਹਾਲ ਹੀ ਵਿੱਚ ਸੋਸ਼ਲ ਮੀਡੀਆ ਤੇ ਇੱਕ ਪੋਸਟ ਸ਼ੇਅਰ ਕਰਦਿਆਂ ਕਿਹਾ ਹੈ ਕਿ ਇੱਕ ਅਭਿਨੇਤਰੀ ਦੇ ਰੂਪ ਵਿੱਚ ਮੈਂ ਖੁਸ਼ਕਿਸਮਤ ਹਾਂ ਕਿ ਰੋਜ਼ ਵੱਖਰੀਆਂ-ਵੱਖਰੀਆਂ ਚੀਜ਼ਾਂ ਦਾ ਅਨੁਭਵ ਕਰ ਰਹੀ ਹਾਂ, ਜਿਵੇਂ ਕਿ ਹੁਣ ਮੈਂ ਆਪਣੀ ਅਗਲੀ ਫਿਲਮ ਸਵੈ ਜੰਬੂ ਲਈ ਘੋੜਸਵਾਰੀ ਸਿੱਖ ਰਹੀ ਹਾਂ ਅਤੇ ਮੇਰੇ ਤੇ ਵਿਸ਼ਵਾਸ ਕਰੋ ਕਿ ਇਹ ਇੱਕ ਅਧਿਆਤਮਕ ਯਾਤਰਾ ਹੋਵੇਗੀ। ਘੋੜੇ ਨਾਲ ਸਦਭਾਵਨਾ ਅਤੇ ਤਾਲਮੇਲ 'ਚ ਰਹਿਣਾ, ਘੋੜੇ ਦੀ ਆਤਮਾ ਵਿੱਚ ਗਹਿਰਾਈ ਨਾਲ ਦੇਖਣਾ ਤੇ ਨਿਸ਼ਚਿਤ ਕਰਨਾ ਕਿ ਅਸੀਂ ਇੱਕ ਟੀਮ ਦੇ ਰੂਪ ਵਿੱਚ ਮਿਲ ਕੇ ਕੰਮ ਕਰ ਰਹੇ ਹਾਂ, ਜੋ ਬਹੁਤ ਹੀ ਸੁੰਦਰ ਅਤੇ ਮੁਕਤੀਦਾਇਕ ਹੈ। ਮੈਂ ਹਰ ਵਾਰ ਡਿੱਗਣ ਨੂੰ ਇੱਕ ਪੌੜੀ ਦੇ ਰੂਪ ਵਿੱਚ ਲਿਆ ਹੈ, ਰੁਕਾਵਟ ਦੇ ਰੂਪ ਵਿੱਚ ਨਹੀਂ। ਸੰਯੁਕਤਾ ਦਾ ਪੂਰਾ ਨਾਮ ਸੰਯੁਕਤਾ ਮੈਨਨ ਹੈ, ਲੇਕਿਨ ਸਿਰਫ ਉਸਨੇ ਹੁਣ ਸੰਯੁਕਤਾ ਹੀ ਕੀਤਾ ਹੈ, ਮੈਨਨ ਹਟਾ ਦਿੱਤਾ। ਸੰਯੁਕਤਾ ਦਾ ਕਹਿਣਾ ਹੈ ਕਿ ਮੇਰੀ ਇਹ ਫਿਲਮ ਬਹੁਤ ਹੀ ਵਧੀਆ ਹੈ, ਜਿਸ ਤੇ ਕਾਫੀ ਕੰਮ ਕੀਤਾ ਜਾ ਰਿਹਾ ਹੈ। ਫਿਲਹਾਲ ਮੈਂ ਹਾਰਸ ਰਾਈਡਿੰਗ ਸਿੱਖ ਰਹੀ ਹਾਂ, ਇਸ ਦੇ ਬਾਅਦ ਹੋਰ ਵੀ ਬਹੁਤ ਕੁਝ ਸਿੱਖਾਂਗੀ। ਫਿਲਮ ਇੰਡਸਟਰੀ ਅਜਿਹੀ ਇੰਡਸਟਰੀ ਹੈ ਜਿੱਥੇ ਐਕਟਿੰਗ ਦੇ ਨਾਲ-ਨਾਲ ਤੁਹਾਨੂੰ ਹੋਰ ਵੀ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਫਿਲਮ ਦੇ ਸੈੱਟ ਤੇ ਤੁਹਾਨੂੰ ਵੱਖ-ਵੱਖ ਕਲਾਕਾਰਾਂ, ਤਕਨੀਸ਼ੀਅਨ ਦੇ ਨਾਲ ਵਾਹ ਪੈਂਦਾ ਹੈ, ਜੋ ਤੁਹਾਡੇ ਸੱਚੇ ਮਿੱਤਰ ਬਣ ਕੇ ਪੂਰੀ ਜ਼ਿੰਦਗੀ ਤੁਹਾਡਾ ਸਾਥ ਦਿੰਦੇ ਹਨ। ਪ੍ਰਭਾਸ ਦੀ ਫਿਲਮ ਕਲਕੀ ਦੋ ਅੱਠ ਨੌਂ ਅੱਠ ਏ ਡੀ ਦੇ ਬਾਕਸ ਆਫਿਸ ਤੇ ਕਈ ਰਿਕਾਰਡ ਆਪਣੇ ਨਾਂ ਕੀਤੇ ਹਨ। ਇਸ ਫਿਲਮ ਦੇ ਵਿੱਚ ਉਸ ਦੇ ਨਾਲ ਦੀਪਿਕਾ ਪਾਦੂਕੋਨ, ਅਮਿਤਾਭ ਬੱਚਨ ਲੀਡ ਰੋਲ ਵਿੱਚ ਸਨ। ਬੁਸਾਨ ਇੰਟਰਨੈਸ਼ਨਲ ਫਿਲਮ ਫੈਸਟੀਵਲ ਦੇ ਵਿੱਚ ਇਸ ਫਿਲਮ ਦੀ ਸਕਰੀਨਿੰਗ ਦੌਰਾਨ ਫਿਲਮ ਦੇ ਨਿਰਮਾਤਾ ਸਪਨਾ ਦੱਤ ਅਤੇ ਪ੍ਰਿਯੰਕਾ ਦੱਤ ਨੇ ਅਗਲੇ ਭਾਗ ਨੂੰ ਲੈ ਕੇ ਦਿਲਚਸਪ ਅਪਡੇਟ ਕੀਤਾ ਹੈ। ਸਵਪਨਾ ਅਤੇ ਪ੍ਰਿਯੰਕਾ ਦਾ ਕਹਿਣਾ ਹੈ ਕਿ ਫਿਲਮ ਦੇ ਸੀਕੁਅਲ ਦੀ ਲਗਭਗ ਪੈਂਤੀ ਤੋਂ ਚਾਲੀ ਪ੍ਰਤੀਸ਼ਤ ਸ਼ੂਟਿੰਗ ਹੋ ਚੁੱਕੀ ਹੈ। ਪਹਿਲੇ ਭਾਗ ਦੇ ਵਿੱਚ ਭਾਰਤ, ਉੱਤਰੀ ਅਮਰੀਕਾ ਅਤੇ ਯੂਕੇ ਸਮੇਤ ਹੋਰ ਜਗ੍ਹਾ ਤੇ ਸ਼ੂਟਿੰਗ ਕੀਤੀ ਗਈ ਅਤੇ ਇਸ ਦਾ ਸ਼ਾਨਦਾਰ ਪ੍ਰਦਰਸ਼ਨ ਕੀਤਾ ਗਿਆ। ਹੁਣ ਅਸੀਂ ਚਾਹੁੰਦੇ ਹਾਂ ਕਿ ਇਹ ਅਗਲਾ ਭਾਗ ਪੂਰੀ ਦੁਨੀਆ ਦੇ ਵਿੱਚ ਤਹਿਲਕਾ ਮਚਾਏ। ਫਿਲਮ ਮੇਕਰਾਂ ਦਾ ਕਹਿਣਾ ਹੈ ਕਿ ਇਸ ਫਿਲਮ ਦੀ ਮੇਕਿੰਗ ਦੌਰਾਨ ਉਹਨਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੈ। ਸਾਨੂੰ ਲੱਗਦਾ ਹੈ ਕਿ ਅਜਿਹਾ ਵਿਜ਼ੂਅਲ ਅਨੁਭਵ ਪੇਸ਼ ਕਰਨਾ ਬਹੁਤ ਵੱਡੀ ਪ੍ਰਾਪਤੀ ਹੈ। ਤੇਲਗੂ ਹੁਣ ਭਾਰਤੀ ਸਿਨੇਮੇ ਵਿੱਚ ਸਭ ਤੋਂ ਮਹੱਤਵਪੂਰਨ ਭਾਸ਼ਾਵਾਂ ਵਿੱਚੋਂ ਇੱਕ ਮੰਨੀ ਜਾਂਦੀ ਹੈ। ਅਸੀਂ ਹੋਰ ਵੀ ਫਿਲਮਾਂ ਪਲਾਨ ਕਰ ਰਹੇ ਹਾਂ। ਬਾਲੀਵੁੱਡ ਦੀ ਪਪੂਲਰ ਫਰੈਂਚਾਈਜ਼ੀ ਫਿਲਮਾਂ ਵਿੱਚ ਧੂਮ ਨੂੰ ਕਾਫੀ ਪਸੰਦ ਕੀਤਾ ਗਿਆ। ਇਸ ਦੇ ਤਿੰਨ ਭਾਗ ਸੁਪਰਹਿੱਟ ਜਾ ਚੁੱਕੇ ਹਨ। ਹੁਣ ਚੌਥੇ ਭਾਗ ਧੂਮ ਚਾਰ ਦੀ ਤਿਆਰੀ ਨੂੰ ਲੈ ਕੇ ਖਬਰਾਂ ਸਾਹਮਣੇ ਆ ਰਹੀਆਂ ਹਨ। ਮੀਡੀਆ ਰਿਪੋਰਟ ਦਾ ਕਹਿਣਾ ਹੈ ਕਿ ਫਿਲਮ ਧੂਮ ਚਾਰ ਦੇ ਵਿੱਚ ਰਣਬੀਰ ਕਪੂਰ ਮੇਨ ਲੀਡ ਵਿੱਚ ਨਜ਼ਰ ਆਵੇਗਾ, ਉਹ ਵੀ ਖਲਨਾਇਕ ਦੇ ਰੂਪ ਵਿੱਚ। ਅਦਿੱਤਿਆ ਚੋਪੜਾ ਦਾ ਕਹਿਣਾ ਹੈ ਕਿ ਰਣਬੀਰ ਕਪੂਰ ਇਸ ਰੋਲ ਦੇ ਲਈ ਬਹੁਤ ਫਿੱਟ ਹੈ।
ਸਾਨੂੰ ਪਹਿਲੇ ਭਾਗ ਦੇ ਵਿੱਚ ਬਹੁਤ ਪਿਆਰ ਮਿਲਿਆ ਹੈ। ਆਸ਼ਾ ਹੈ ਕਿ ਧੂਮ ਚਾਰ ਦੇ ਵਿੱਚ ਵੀ ਉਹਨਾਂ ਨੂੰ ਅਜਿਹਾ ਹੀ ਪਿਆਰ ਮਿਲੇਗਾ। ਰਿਪੋਰਟਾਂ ਦਾ ਕਹਿਣਾ ਹੈ ਕਿ ਧੂਮ ਚਾਰ ਦੇ ਵਿੱਚ ਰਣਬੀਰ ਕਪੂਰ ਵਿਲਨ ਦੇ ਰੋਲ ਵਿੱਚ ਦਿਖਾਈ ਦੇਵੇਗਾ। ਇਸ ਦੇ ਨਾਲ ਹੀ ਰਣਬੀਰ ਕਪੂਰ ਨੇ ਆਪਣੀ film love and war the shooting ਪੂਰੀ ਕਰ ਲਈ ਹੈ ਅਤੇ ਦੋ ਹਜ਼ਾਰ ਪੱਚੀ ਦੇ ਆਖਿਰ ਜਾਂ ਫਿਰ ਦੋ ਹਜ਼ਾਰ ਛੱਬੀ ਦੀ ਸ਼ੁਰੂਆਤ ਵਿੱਚ ਧੂਮ ਚਾਰ ਦੀ ਸ਼ੂਟਿੰਗ ਦਾ ਕੰਮ ਸ਼ੁਰੂ ਹੋਵੇਗਾ। ਇਸ ਫਿਲਮ ਦੇ ਬਾਕੀ ਦੇ ਕਲਾਕਾਰਾਂ ਨੂੰ ਵੀ ਫਾਈਨਲ ਕੀਤਾ ਜਾ ਰਿਹਾ ਹੈ। ਬਾਲੀਵੁੱਡ ਦੇ ਵਿੱਚ ਕਈ ਅਜਿਹੇ ਸਿਤਾਰੇ ਹਨ ਜਿਨ੍ਹਾਂ ਦੇ ਕੋਲ ਕੰਮ ਬਹੁਤ ਹੈ ਤੇ ਕਈਆਂ ਦੇ ਕੋਲ ਕੰਮ ਹੈ ਵੀ ਨਹੀਂ। ਆਹਾਨਾ ਕੁਮਰਾ ਦਾ ਕਹਿਣਾ ਹੈ ਕਿ ਉਸ ਦੇ ਕੋਲ ਪਹਿਲਾਂ ਕਾਫੀ ਫਿਲਮਾਂ ਸਨ, ਲੇਕਿਨ ਹੁਣ ਕਾਫੀ ਘੱਟ ਹਨ। ਆਹਾਨਾ ਕੁਮਰਾ ਦਾ ਕਹਿਣਾ ਹੈ ਕਿ ਟੀਵੀ ਸੀਰੀਜ਼ ਯੁੱਧ ਦੇ ਵਿੱਚ ਅਮਿਤਾਭ ਬੱਚਨ ਦੀ ਬੇਟੀ ਦਾ ਰੋਲ ਕੀਤਾ ਸੀ। ਆਹਾਨਾ ਨੇ ਆਪਣੇ ਕੈਰੀਅਰ ਦੀ ਸ਼ੁਰੂਆਤ ਵੈਬ ਸੀਰੀਜ਼ ਤੋਂ ਕੀਤੀ, ਲੇਕਿਨ ਪਿਛਲੇ ਤਿੰਨ ਸਾਲ ਤੋਂ ਉਸ ਦੇ ਕੋਲ ਕੋਈ ਵੀ ਕੰਮ ਨਹੀਂ। ਪਿਛਲੀ ਵਾਰ ਫਿਲਮ ਸਲਾਮ ਵੈਂਕੀ ਵਿੱਚ ਕਾਜੋਲ ਦੇ ਨਾਲ ਨਜ਼ਰ ਆਈ ਸੀ ਅਤੇ ਉਸ ਤੋਂ ਬਾਅਦ ਉਹ ਖਾਲੀ ਬੈਠੀ ਹੈ। ਦਰਅਸਲ ਉਸ ਨੂੰ ਕੋਈ ਵੀ ਵਧੀਆ ਆਫਰ ਨਹੀਂ ਮਿਲਿਆ। ਆਫਰ ਤਾਂ ਮਿਲਦੇ ਹਨ, ਲੇਕਿਨ ਅਜਿਹੇ ਨਹੀਂ ਹਨ ਜਿਨ੍ਹਾਂ ਨੂੰ ਉਹ ਕਰ ਸਕੇ। ਉਸ ਦਾ ਕਹਿਣਾ ਹੈ ਕਿ ਮੈਂ O T T ਤੇ ਬਹੁਤ ਕੰਮ ਕੀਤਾ ਹੈ। ਇਹ ਵੀ ਪਤਾ ਲੱਗਾ ਹੈ ਕਿ ਘਰ ਵਿੱਚ ਵਿਹਲੇ ਬੈਠਿਆਂ ਆਹਾਨਾ ਨੇ ਹੁਣ ਆਪਣਾ ਪ੍ਰੋਡਕਸ਼ਨ ਹਾਊਸ ਖੋਲ੍ਹ ਲਿਆ ਹੈ, ਜਿਸ ਦੇ ਲਈ ਉਹ ਆਪਣੇ ਥੀਏਟਰ ਅਤੇ O T T ਦੇ ਲਈ ਪ੍ਰੋਜੈਕਟ ਬਣਾ ਰਹੀ ਹੈ। ਉਸ ਦਾ ਕਹਿਣਾ ਹੈ ਕਿ ਮੈਂ ਆਪਣੇ ਹੁਣ ਖੁਦ ਦੇ ਕੰਮਾਂ ਤੇ ਧਿਆਨ ਦੇ ਰਹੀ ਹਾਂ। ਨਿਰਦੇਸ਼ਕ ਐਸ ਐਸ ਰਾਜਾਮੌਲੀ ਜਲਦ ਹੀ film S S M B ਉਨੱਤਰ ਲੈ ਕੇ ਆ ਰਹੇ ਹਨ। ਇਸ ਫਿਲਮ ਦੇ ਵਿੱਚ ਮਹੇਸ਼ ਬਾਬੂ ਲੀਡ ਰੋਲ ਵਿੱਚ ਦਿਖਾਈ ਦੇਵੇਗਾ। ਇਸ ਫਿਲਮ ਦਾ ਪ੍ਰੀ ਪ੍ਰੋਡਕਸ਼ਨ ਕੰਮ ਚੱਲ ਰਿਹਾ ਹੈ। ਰਾਜਾਮੌਲੀ ਭਾਰਤ ਦੇ ਉਹਨਾਂ ਨਿਰਦੇਸ਼ਕਾਂ ਵਿੱਚੋਂ ਇੱਕ ਹਨ ਜੋ ਆਪਣੀ ਫਿਲਮ ਬਣਾਉਣ ਦੌਰਾਨ ਛੋਟੀ ਤੋਂ ਛੋਟੀ ਗੱਲ ਦਾ ਧਿਆਨ ਰੱਖਦੇ ਹਨ। ਇਹੀ ਵਜ੍ਹਾ ਹੈ ਕਿ ਉਹਨਾਂ ਦੀਆਂ ਸਾਰੀਆਂ ਫਿਲਮਾਂ ਹਿੱਟ ਹਨ ਅਤੇ ਵੱਖਰੇ ਢੰਗ ਦੀਆਂ ਹਨ। ਰਾਜਾਮੌਲੀ ਦੀ ਇਹ ਫਿਲਮ ਵੀ ਇਸੇ ਕਰਕੇ ਨਹੀਂ ਸ਼ੁਰੂ ਹੋ ਸਕੀ ਕਿਉਂਕਿ ਉਹ ਕਹਾਣੀ ਨੂੰ ਪਰਫੈਕਟ ਚਾਹੁੰਦੇ ਹਨ। ਹੁਣ ਇੱਕ ਨਵੀਂ ਜਾਣਕਾਰੀ ਸਾਹਮਣੇ ਆਈ ਹੈ ਕਿ ਇਸ ਫਿਲਮ ਦੀ ਸ਼ੂਟਿੰਗ ਜਨਵਰੀ ਦੋ ਹਜ਼ਾਰ ਪੱਚੀ ਵਿੱਚ ਸ਼ੁਰੂ ਹੋਵੇਗੀ। ਇਸ ਗੱਲ ਦਾ ਖੁਲਾਸਾ ਰਾਜਾਮੌਲੀ ਦੇ ਪਿਤਾ ਅਤੇ ਮਸ਼ਹੂਰ ਲੇਖਕ ਵਿਜੇਂਦਰ ਪ੍ਰਸਾਦ ਨੇ ਇੱਕ ਪ੍ਰੋਗਰਾਮ ਦੌਰਾਨ ਕੀਤਾ। ਇਸ ਫਿਲਮ ਵਿੱਚ ਮਹੇਸ਼ ਦੇ ਨਾਲ ਵੀਰੇਨ ਸਵਾਮੀ ਲੀਡ ਰੋਲ ਵਿੱਚ ਦਿਖਾਈ ਦੇਵੇਗਾ। ਇਹ ਪਹਿਲਾ ਮੌਕਾ ਹੈ ਜਦੋਂ ਮਹੇਸ਼ ਬਾਬੂ ਅਤੇ ਰਾਜਾਮੌਲੀ ਇੱਕ ਸਾਥ ਕਿਸੇ ਫਿਲਮ ਤੇ ਕੰਮ ਕਰ ਰਹੇ ਹਨ। ਫਿਲਮ ਨੂੰ ਇੱਕ ਜੰਗਲ ਦਾ ਐਡਵੈਂਚਰ ਮੰਨਿਆ ਜਾ ਰਿਹਾ ਹੈ ਅਤੇ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ ਇਹ ਫਿਲਮ ਕਾਫੀ ਮਹਿੰਗੀ ਹੋਵੇਗੀ। ਮਹੇਸ਼ ਬਾਬੂ ਦਾ ਕਿਰਦਾਰ ਰਮਾਇਣ ਦੇ ਭਗਵਾਨ ਹਨੂਮਾਨ ਤੇ ਆਧਾਰਿਤ ਹੋ ਸਕਦਾ ਹੈ। ਉੱਥੇ ਪ੍ਰਿਥਵੀਰਾਜ ਸੁਕੁਮਾਰਨ ਵੀ ਇਸ ਫਿਲਮ ਦਾ ਹਿੱਸਾ ਹੋ ਸਕਦੇ ਹਨ। ਵਰਕ ਫਰੰਟ ਦੀ ਗੱਲਬਾਤ ਕੀਤੀ ਜਾਵੇ ਤਾਂ ਮਹੇਸ਼ ਬਾਬੂ ਨੂੰ ਆਖਰੀ ਵਾਰ ਫਿਲਮ ਗੁੰਟੂਰ ਕਾਰਮ ਦੇ ਵਿੱਚ ਦੇਖਿਆ ਗਿਆ ਸੀ। ਫਿਲਮ ਵਿੱਚ ਸ਼੍ਰੀਲੀਲਾ, ਰਾਮਿਆ, ਜਗਪਤੀ ਬਾਬੂ ਵਰਗੇ ਕਲਾਕਾਰ ਸਨ। ਇਹ ਫਿਲਮ ਦੋ ਹਜ਼ਾਰ ਚੌਵੀ ਦੇ ਜਨਵਰੀ ਮਹੀਨੇ ਵਿੱਚ ਰਿਲੀਜ਼ ਹੋਈ ਸੀ। ਇਸ ਫਿਲਮ ਨੇ ਬਾਕਸ ਆਫਿਸ ਤੇ ਵਧੀਆ ਪ੍ਰਦਰਸ਼ਨ ਨਹੀਂ ਕੀਤਾ।
ਇਕਤਾਲੀ ਕਰੋੜ ਦੀ ਓਪਨਿੰਗ ਦੇ ਬਾਵਜੂਦ ਫਿਲਮ ਨੇ ਬਾਕਸ ਆਫਿਸ ਤੇ ਕੁੱਲ ਇੱਕ ਸੌ ਛੱਬੀ ਕਰੋੜ ਦੀ ਕਲੈਕਸ਼ਨ ਕੀਤੀ ਹੈ। ਮਹੇਸ਼ ਬਾਬੂ ਜਲਦ ਹੀ film S S M B ਉਨੱਤਰ ਵਿੱਚ ਦਿਖਾਈ ਦੇਣਗੇ। ਇਸ ਫਿਲਮ ਦੇ ਵਿੱਚ ਪੂਜਾ ਹੇਗੜੇ ਮੇਨ ਲੀਡ ਰੋਲ ਵਿੱਚ ਅਤੇ ਸ਼੍ਰੀ ਲੀਲਾ ਸੈਕੰਡ ਲੀਡ ਵਿੱਚ ਦਿਖਾਈ ਦੇਵੇਗੀ। ਦੇਸ਼ ਦੁਆਬਾ ਟੀ ਵੀ ਦੇ YouTube channel ਤੇ ਖਬਰਾਂ ਦੇ ਇਸ ਬੁਲਟਨ ਨੂੰ ਪੂਰਾ ਦੇਖਣ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੱਸਦੇ ਰਹੋ, ਵਸਦੇ ਰਹੋ। ਇੱਕ ਵਾਰ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਸ਼ੁਕਰੀਆ। ਕਿਰਪਾ ਕਰਕੇ ਇਸ ਸਾਡੇ YouTube channel ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਕਰੋ। ਇੱਕ ਵਾਰ ਫਿਰ ਬਹੁਤ-ਬਹੁਤ ਧੰਨਵਾਦ।